ਲੈ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਕਰਨ ਚੱਲੇ ਆਂ ਜੀ ਭਸਮਾ ਤਿਆਰ, ਠੀਕ ਹੈ, ਵੀਡੀਓ ਦੇਖ ਲਿਓ। ਇਹ ਭਸਮਾ ਮੇਨ ਬਾਈ ਉਹਨਾਂ ਲਈ ਹੈ ਜਿਨ੍ਹਾਂ ਨੂੰ ਸਿਆਲਾਂ ਦੇ ਵਿੱਚ ਜ਼ਿਆਦਾ ਰੇਸ਼ੇ ਰੂਸ਼ੇ ਦੀ ਪ੍ਰੋਬਲਮ ਆ, ਜਿਵੇਂ ਮੈਨੂੰ ਥੋੜ੍ਹਾ ਜਿਹਾ ਦਿੱਕਤ ਹੈਗੀ ਆ, ਅਸਥਮੇ ਦੀ ਦਿੱਕਤ ਆ ਥੋੜ੍ਹੀ ਜਿਹੀ। ਵੈਸੇ ਪੰਪ ਪੰਪ ਤਾਂ ਆਪਾਂ ਛੱਡਤੇ ਕਿਉਂਕਿ ਆਪਦਾ ਹੈਲਥੀ ਸਟਾਈਲ ਆ ਜਿਹੜਾ, ਖਾਣ ਪੀਣ ਦਾ ਪਰਹੇਜ਼ ਰੱਖਿਆ ਸਾਰਾ, ਜਿੰਮ ਜੁੰਮ ਦਾ ਸਾਰਾ A to Z ਲਟਰਮ ਪਟਰਮ ਸੁਧਾਰ ਕੀਤਾ। ਅਤੇ ਇਹ ਮੈਂ ਪਿਛਲੇ ਸਾਲ ਵੀ ਲਏ ਸੀ, ਆਹ ਸੀਜ਼ਨ 'ਚ ਆ ਕੇ ਦਸੰਬਰ ਜਨਵਰੀ ਦੇ ਵਿੱਚ। ਪਤੰਜਲੀ ਦੇ ਪ੍ਰੋਡਕਟ ਨੇ ਵੀਰੇ ਇਹ, 1100-1200 ਦੇ ਆਉਣਗੇ, ਠੀਕ ਹੈ। ਅਤੇ ਤੁਸੀਂ ਵਰਤੋਗੇ ਤਾਂ ਤੁਹਾਨੂੰ ਵਧੀਆ ਰਿਲੀਫ ਮਿਲੂਗਾ। ਮਤਲਬ ਕੁੱਲ ਮਿਲਾ ਕੇ ਐਂ ਤਾਂ ਨਹੀਂ ਕਹਿ ਸਕਦੇ ਵੀ 100% ਇਲਾਜ ਆ, ਨਾ, 100% ਕੋਈ ਇਲਾਜ ਨਹੀਂ ਹੈਗਾ ਵੀਰੇ ਇਹਦਾ ਰੇਸ਼ੇ ਰੂਸ਼ੇ ਦਾ, ਠੀਕ ਹੈ। ਅਤੇ ਪਰ ਤੁਹਾਨੂੰ ਰਿਲੀਫ ਮਿਲੂਗਾ, ਵਧੀਆ ਰਹੂਗਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਵਰਤ ਕੇ ਦੇਖ ਲਿਓ। ਆਜੋ ਤੁਹਾਨੂੰ ਦੱਸਾਂ ਕੀ ਕੀ ਇਹਦੇ ਵਿੱਚ। ਇਹਦੇ ਵਿੱਚ ਬਈ ਸਭ ਤੋਂ ਪਹਿਲਾਂ ਤਾਂ ਆਹ ਵਾਲੀ ਹੈ, ਇਹ ਹੈਗੀ ਆ TRIKUTA CHURAN। ਇੱਕ ਤਾਂ ਨਾਂ ਬਾਹਲੇ ਕਸੂਤੇ ਜਿਹੇ ਹੁੰਦੇ ਨੇ। ਇਹ ਆਪਾਂ ਲੈਣੀ ਆ 25 ਗ੍ਰਾਮ, ਠੀਕ ਹੈ। ਆਹ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਮੇਨ ਬਾਈ ਉਹੀ ਆ ਬਸ, ਜਿਹੜੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਦੇਸੀ ਚੀਜ਼ਾਂ ਨੇ, ਜਿਹੜੀਆਂ ਆਪਾਂ ਊਂ ਨਹੀਂ ਖਾ ਸਕਦੇ, ਹੈ ਨਾ। ਅਤੇ ਇਹ ਤੁਸੀਂ ਔਨਲਾਈਨ ਪਤੰਜਲੀ ਦੀ ਸਾਈਟ ਦੇ ਉੱਤੋਂ ਜਾਂ ਦਿਵਿਆ ਫਾਰਮੇਸੀ ਤੋਂ ਮੰਗਵਾ ਸਕਦੇ ਹੋ, ਠੀਕ ਹੈ, ਜਾਂ ਪੰਸਾਰੀ ਤੋਂ ਵੀ ਤੁਹਾਨੂੰ ਮਿਲ ਜੂਗਾ। ਮੈਂ ਇਹ ਔਨਲਾਈਨ ਮੰਗਾਈਆਂ ਵੀਰੇ, 1100-1200 ਦਾ ਪਿਆ ਸਾਰਾ ਇਹ, ਠੀਕ ਹੈ। ਇਹ 25 ਗ੍ਰਾਮ ਤੁਸੀਂ ਐ ਮੰਨੋ ਵੀ 40 ਰੁਪਈਆਂ ਦੀ ਆ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਵੀਰੇ ਆਹ ਵਾਲਾ sitopaladi ਚੂਰਨ, ਇਹ ਵੀ 25 ਗ੍ਰਾਮ ਲੈਣੀ ਆ, ਠੀਕ ਹੈ। ਇਹਦਾ ਰੇਟ ਹੈਗਾ ਆਪਣੇ ਕੋਲੇ 30 ਰੁਪਈਏ, 40 ਤੇ 30 ਕਿੰਨੇ ਹੋ ਗਏ ਬਈ? 70। ਉਸ ਤੋਂ ਬਾਅਦ ਆਹ ਲੈਣਾ ਵੀਰੇ ਸਵਾਰੀ ਰਸ, ਸਵਾਰਸਰੀ ਰਸ, ਇਹ ਲੈਣੇ ਆ 20 ਗ੍ਰਾਮ, ਠੀਕ ਹੈ। ਇਹਦੇ ਵਿੱਚ ਤੁਸੀਂ ਦੇਖੋ ਕਿੰਨਾ ਜੁਗਾੜ ਹੈ, ਕਿੰਨਾ ਕੁਛ ਹੈ, ਠੀਕ ਹੈ। ਅਤੇ ਇਹਦਾ ਰੇਟ ਜਿਹੜਾ ਹੈਗਾ ਉਹ 25 ਰੁਪਈਏ ਇੱਕ ਦਾ, ਇਹ ਦੋ ਪਾ ਲੈਣੀ ਹੈ, ਯਾਨੀ 50 ਰੁਪਈਏ ਹੋ ਗਏ। ਇੱਕ ਪਾ ਲੈਣੀ ਹੈ ਵੀਰੇ ਆਹ Praval Pishti, ਇਹ 70 ਰੁਪਈਆਂ ਦੀ ਹੈ, ਠੀਕ ਹੈ। ਅਤੇ ਆਹ 10 ਗ੍ਰਾਮ ਲੈਣੀ ਹੈ, ਇਹ 10 ਗ੍ਰਾਮ ਇਹ ਲੈ ਲਈ। ਉਸ ਤੋਂ ਬਾਅਦ ਆਹ ਲੈ ਲਈ ਵੀਰੇ Godanti Bhasma, ਇਹ ਵੀ 10 ਗ੍ਰਾਮ ਲੈਣੀ ਹੈ ਵੀਰੇ। ਇਹ ਸਾਰੀਆਂ ਹੀ ਆਯੁਰਵੈਦਿਕ ਦੀਆਂ, ਠੀਕ ਹੈ। ਇਹ ਆਪਣੇ ਕੋਲੇ 25 ਰੁਪਈਆਂ ਦੀ ਹੈ। ਲੰਘ ਜਾ ਟਰੈਕਟਰ ਸਿਆਂ, ਲੰਘ ਜਾ। ਅਤੇ ਸਭ ਤੋਂ ਮਹਿੰਗੀਆਂ ਆਹ ਵਾਲੀ ਹੈ ਬਈ, 550 ਦੀ ਇੱਕ ਸ਼ੀਸ਼ੀ, ਠੀਕ ਹੈ। ਇਹ ਹੈਗਾ ਜੀ ਮੇਰੇ ਕੋਲੇ ਸਵਰਨ ਬਸੰਤ ਮਾਲਤੀ ਰਸ, 555 ਦੀ ਇੱਕ ਹੈ ਵੀਰੇ, ਦੋ ਇਹ ਪਾ ਲੈਣੀ ਹੈ, ਠੀਕ ਹੈ। ਇੱਕ ਇੱਕ ਗ੍ਰਾਮ ਦੀਆਂ, ਯਾਨੀ 2 ਗ੍ਰਾਮ ਦੀਆਂ ਇਹ ਪਾ ਲੈਣੀਆਂ। ਇਹਨੂੰ ਹੁਣ ਮਿਕਸੀ ਦੇ ਵਿੱਚ ਪਾ ਕੇ ਤਿਆਰ ਕਰ ਲੈਂਦੇ ਹਾਂ ਸਾਰੇ ਜੁਗਾੜ ਨੂੰ। ਅਤੇ ਉਸ ਤੋਂ ਬਾਅਦ ਪਾਣੀ ਨਾਲ ਲੈ ਲਿਓ, ਜੇ ਦੁੱਧ ਨਾਲ ਲੈਣਾ ਤਾਂ ਦੁੱਧ ਨਾਲ ਲੈ ਲਿਓ, ਠੀਕ ਹੈ। ਵੈਸੇ ਜਿਹਨੂੰ ਰੇਸ਼ਾ ਬਲਗਮ ਹੁੰਦੀ ਹੈ ਉਹਨੂੰ ਦੁੱਧ ਬੰਦ ਹੀ ਹੁੰਦਾ, ਡੇਅਰੀ ਪ੍ਰੋਡਕਟ ਮੇਰੇ ਵੀ ਬੰਦ ਹੀ ਨੇ, ਠੀਕ ਹੈ। ਪਾਣੀ ਨਾਲ ਲੈ ਲਓਗੇ ਤਾਂ ਮੱਚ ਬੈਟਰ ਆ। ਆ ਜਾਓ ਫਿਰ ਕਰੀਏ ਇਹਨਾਂ ਨੂੰ ਮਿਕਸ।
ਲੈ ਵੀ ਮਿੱਤਰੋ, ਆਹ ਤਿਆਰ ਹੋ ਗਿਆ ਸਿਸਟਮ। ਤੇ ਇਹਨੂੰ ਚਾਹੇ ਤਾਂ ਬਾਈ ਸ਼ਹਿਦ ਨਾਲ ਲੈ ਲਓ, ਚਾਹੇ ਪਾਣੀ ਨਾਲ ਲੈ ਲਓ, ਠੀਕ ਹੈ, ਚਾਹੇ ਘਿਓ ਨਾਲ ਲੈ ਲਓ। ਚਮਚਾ ਇੱਕ ਸ਼ਹਿਦ ਦਾ ਵਿੱਚ ਆਹ ਪਾ ਕੇ ਅੱਧਾ ਚਮਚਾ ਤੇ ਲੈ ਲਿਓ, ਸਿਸਟਮ ਵਧੀਆ ਹੋਊਗਾ, ਬਾਗੋ ਬਾਗ ਰਹੋਗੇ ਤੁਸੀਂ। ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਿਓ ਬਾਈ। ਮੈਂ ਵੀ ਕਿਸੇ ਦੀ ਵੀਡੀਓ ਦੇਖੀ ਸੀ ਤੇ ਮੈਂ ਪਿਛਲੇ ਸਾਲ ਵੀ ਖਾਧਾ, ਕੁੱਲ ਮਿਲਾ ਕੇ ਵਧੀਆ ਰਿਹਾ। ਨਲੀਆਂ ਜਿਹੀਆਂ ਜਿਹੜੀਆਂ ਵਗਦੀਆਂ ਨੇ ਉਹ ਠੀਕ ਰਹਿੰਦੀਆਂ ਨੇ।